Punjab ਵਿੱਚ ਸਾਵਣ ਦੇ ਮਹੀਨੇ ਹਰ ਸਾਲ ਤੀਆਂ ਮਨਾਈਆਂ ਜਾਂਦੀਆਂ ਨੇ, ਪਰੰਤੂ ਹਰ ਸਾਲ ਹੀ ਤੀਆਂ ਇੱਕ ਅਜਿਹਾ ਮੁੱਦਾ ਬਣ ਜਾਂਦੀਆਂ ਨੇ ਜਿਸ ਦੇ ਉੱਪਰ punjab ਦੇ ਲੋਕ ਦੋ ਹਿੱਸਿਆਂ ਵਿੱਚ ਵੰਡ ਜਾਂਦੇ ਨੇ। ਇੱਕ ਹਿੱਸਾ ਕਹਿੰਦਾ ਕਿ ਤੀਆਂ ਨਹੀਂ ਮਨਾਉਣੀਆਂ ਚਾਹੀਦੀਆਂ, ਇੱਕ ਹਿੱਸਾ ਕਹਿੰਦਾ ਕਿ ਤੀਆਂ ਮਨਾਉਣੀਆਂ ਚਾਹੀਦੀਆਂ ਨੇ। ਅਸੀਂ ਇਹਨਾਂ ਦੋਨਾਂ ਪੱਖਾਂ ਦਾ ਵਿਸ਼ਲੇਸ਼ਣ ਕਰਾਂਗੇ, ਦੇਖਾਂਗੇ ਕਿ ਕਿਹੜਾ ਪੱਖ ਜ਼ਿਆਦਾ ਮਜ਼ਬੂਤ ਹੈ। ਇਹ ਫੈਸਲਾ ਤੁਸੀਂ ਕਰਨਾ ਹੈ। ਤੀਆਂ ਕਿਉਂ ਨਹੀਂ ਮਨਾਉਣੀਆਂ ਚਾਹੀਦੀਆਂ, ਇਹ ਇੱਕ ਰਾਜਨੀਤਿਕ ਪੱਖ ਹੈ। ਕੁਝ ਲੋਕ ਕਹਿੰਦੇ ਨੇ ਕਿ ਤੀਆਂ ਸਾਡੇ ਮੱਥੇ ਤੇ ਕਲੰਕ ਹਨ। ਪੁਰਾਣੇ ਸਮਿਆਂ ਵਿੱਚ ਕਿਸੇ ਖੇਤਰ ਦੇ ਜ਼ਗੀਰਦਾਰ, ਧਨਾਢ, ਰਜਵਾੜੇ ਅਤੇ ਮੁਗਲਾਂ ਦੇ ਅਹਿਲਕਾਰ ਪਿੰਡਾਂ ਵਿੱਚੋਂ ਸੋਹਣੀਆਂ ਕੁੜੀਆਂ ਨੂੰ ਇਕੱਠਿਆਂ ਕਰਕੇ ਉਹਨਾਂ ਦੇ ਵਿੱਚੋਂ ਫੇਰ ਸੋਹਣੀਆਂ ਕੁੜੀਆਂ ਚੁਣ ਕੇ ਲਿਜਾਂਦੇ ਸਨ ਅਤੇ ਇਹ ਪੰਜਾਬੀਆਂ ਵਾਸਤੇ ਬਹੁਤ ਵੱਡੀ ਬੇਗੈਰਤ ਅਤੇ ਮਰੀ ਜ਼ਮੀਰ ਵਾਲੀ ਗੱਲ ਹੈ ਅਤੇ ਇਹ ਇਹਨਾਂ ਦੇ ਮੱਥੇ ਤੇ ਕਲੰਕ ਹੈ। ਅਤੇ ਅੱਜ ਅਸੀਂ ਇਹ ਤੀਆਂ ਫੇਰ ਉਸੇ ਰੂਪ 'ਚ ਮਨਾ ਰਹੇ ਹਾਂ ਕਿ ਕੁੜੀਆਂ ਤਿਆਰ ਹੋ ਕੇ ਜਾਂਦੀਆਂ ਨੇ, ਨੱਚਦੀਆਂ ਟੱਪਦੀਆਂ ਨੇ, ਪਰੰਤੂ ਸਾਨੂੰ ਇਹ ਰਸਮ ਮਨਾਉਣੀ ਨਹੀਂ ਚਾਹੀਦੀ। ਹੁਣ ਇਸ ਰਾਜਨੀਤਿਕ ਪੱਖ ਦਾ ਵਿਸ਼ਲੇਸ਼ਣ ਕਰਦੇ ਹਾਂ। ਪਹਿਲੀ ਗੱਲ ਕਿ ਜਿਹੜੇ ਰਜਵਾੜੇ ਸੀ, ਅਮੀਰ ਲੋਕ ਸੀ, ਜ਼ਗੀਰਦਾਰ ਸੀ, ਮੁਗਲਾਂ ਦੇ ਅਹਿਲਕਾਰ ਸੀ, ਜਦੋਂ ਇੰਨੇ ਹੀ ਤਕੜੇ ਸੀ ਕਿ ਉਹ ਜਦੋਂ ਮਰਜ਼ੀ ਲਿਜਾ ਸਕਦੇ ਸੀ ਲੜਕੀਆਂ ਚੁਣ ਕੇ, ਤਾਂ ਪੰਦਰਾਂ ਦਿਨ ਹੀ ਕਿਉਂ ਨਿਸ਼ਚਿਤ ਕੀਤੇ ਗਏ? ਦੂਜਾ, ਕੀ punjab ਦੇ ਲੋਕਾਂ ਨੇ ਬੜੇ ਸਹਿਜ ਰੂਪ ਵਿੱਚ ਹੀ ਸਮਝ ਲਿਆ ਕਿ ਹਾਂ, ਜੇਕਰ ਸਾਡੀਆਂ ਕੁੜੀਆਂ ਨੂੰ ਕੋਈ ਲਿਜਾਂਦਾ ਤਾਂ ਲੈ ਜਾਣ ਦਿਓ? ਕੀ ਕੋਈ ਸੂਰਮਾ ਕਦੇ ਨਹੀਂ ਉੱਠਿਆ? ਕੀ ਕਦੇ ਸੂਰਮੇ ਇਕੱਠੇ ਨਹੀਂ ਹੋਏ ਹੋਣੇ? ਕੀ ਕਦੇ ਲੜਾਈ ਨਹੀਂ ਹੋਈ? ਜੇ ਕੁੜੀਆਂ ਲਿਜਾਣ ਦਾ ਕੋਈ ਇਤਿਹਾਸਕ ਰੈਫਰੈਂਸ ਹੈ ਤਾਂ ਇਸ ਲੜਾਈ ਦਾ ਵੀ ਕੋਈ ਨਾ ਕੋਈ ਰੈਫਰੈਂਸ ਜ਼ਰੂਰ ਮਿਲੇਗਾ। ਸੋ ਉਹ ਲੋਕ ਜਿਹੜੇ ਕਹਿੰਦੇ ਨੇ ਕਿ ਰਾਜਨੀਤਿਕ ਪੱਖ ਤੌਰ ਤੇ ਤੀਆਂ ਨਹੀਂ ਲੱਗਣੀਆਂ ਚਾਹੀਦੀਆਂ, ਇਤਿਹਾਸ ਵਿੱਚ ਦਰਜ ਹੈ, ਕਿਰਪਾ ਕਰਕੇ ਉਹ ਇਸ ਦਾ ਰੈਫਰੈਂਸ ਜ਼ਰੂਰ ਦੇਣ ਤਾਂ ਕਿ ਉਹਨਾਂ ਦੇ ਪੱਖ ਦੇ ਉੱਤੇ ਪੂਰਾ ਸਬੂਤ ਜਿਹੜਾ ਹੈ ਦੇਖਿਆ ਜਾ ਸਕੇ ਅਤੇ ਉਹਨਾਂ ਦੇ ਹੱਕ ਵਿੱਚ ਖੜਿਆ ਜਾ ਸਕੇ। ਅਗਲੀ ਗੱਲ, ਤੀਆਂ ਵਿੱਚ ਪਿਛਲੇ ਸਾਲ ਵਿਆਹੀਆਂ ਹੋਈਆਂ ਕੁੜੀਆਂ ਹੀ ਆਉਂਦੀਆਂ ਨੇ, ਸਜ ਧਜ ਕੇ ਜਾਂਦੀਆਂ ਨੇ, ਨਾਲ ਛੋਟੀਆਂ ਕੁੜੀਆਂ ਵੀ ਚਲੀਆਂ ਜਾਂਦੀਆਂ ਨੇ, ਮੁਟਿਆਰਾਂ ਵੀ ਚਲੀਆਂ ਜਾਂਦੀਆਂ ਨੇ। ਤਾਂ ਫਿਰ ਕੀ ਜਰਵਾਣੇ ਲੋਕ ਸਿਰਫ ਵਿਆਹੀਆਂ ਹੋਈਆਂ ਕੁੜੀਆਂ ਨੂੰ ਹੀ ਪਸੰਦ ਕਰਦੇ ਸੀ? ਇਹ ਇੱਕ ਬਹੁਤ ਵੱਡਾ ਪ੍ਰਸ਼ਨ ਹੈ। ਅਗਲੀ ਸਭ ਤੋਂ ਵੱਡੀ ਗੱਲ ਕਿ ਕੀ ਲੋਕ ਆਪਣੀਆਂ ਧੀਆਂ ਨਾਲ ਹੁੰਦੇ ਧੱਕੇ ਨੂੰ ਰਸਮ ਦੇ ਤੌਰ ਤੇ ਮਨਾਉਣਗੇ? ਇਹ ਕਦੇ ਵੀ ਸੰਭਵ ਨਹੀਂ ਹੈ। ਜੇਕਰ ਮਾਨਸਿਕ ਤੌਰ ਤੇ ਵੀ ਦੇਖਿਆ ਜਾਵੇ, ਜਿਸ ਵੀ ਮਾਪੇ ਦੀ ਧੀ ਨਾਲ ਧੱਕਾ ਹੋ ਜਾਵੇ, ਚਾਹੇ ਉਹ ਧੀ ਕੁਆਰੀ ਹੋਵੇ ਚਾਹੇ ਉਹ ਵਿਆਹੀ ਹੋਵੇ, ਕੀ ਉਹ ਇਸ ਬੇਗੈਰ ਬੇਗੈਰਤ ਰਸਮ ਨੂੰ, ਮਰੀ ਹੋਈ ਜ਼ਮੀਰ ਵਾਲੀ ਰਸਮ ਨੂੰ ਅਗਲੇ ਸਾਲ ਮਨਾਉਣਗੇ? ਇਹ ਗੱਲ ਕਿਸੇ ਤਰੀਕੇ ਨਾਲ ਵੀ ਹਜ਼ਮ ਨਹੀਂ ਹੁੰਦੀ। ਚਾਹੇ ਕਿੰਨਾ ਅਮੀਰ ਤੋਂ ਅਮੀਰ ਹੋਵੇ, ਗਰੀਬ ਤੋਂ ਗਰੀਬ ਹੋਵੇ, ਉਸ ਦੇ ਨਾਲ ਹੋਇਆ ਧੱਕਾ ਉਹ ਭੁਲਾਉਣ ਦੀ ਹੀ ਕੋਸ਼ਿਸ਼ ਕਰੇਗਾ, ਕਦੇ ਵੀ ਯਾਦ ਰੱਖਣ ਦੀ ਕੋਸ਼ਿਸ਼ ਨਹੀਂ ਕਰੇਗਾ। ਇਸ ਕਰਕੇ ਇਸ ਕਲੰਕ ਨੂੰ ਜਿਹੜਾ ਰਾਜਨੀਤਿਕ ਤੌਰ ਤੇ ਕਿਹਾ ਜਾਂਦਾ ਹੈ, ਕਦੇ ਵੀ ਲੋਕ ਯਾਦ ਨਹੀਂ ਰੱਖਣਗੇ, ਭੁਲਾਉਣਗੇ।
ਅਗਲਾ ਪੁਆਇੰਟ ਜਿਹੜਾ ਬਹੁਤ ਜ਼ੋਰਦਾਰ ਪੁਆਇੰਟ ਹੈ ਕਿ ਜਦੋਂ ਹੀ ਜ਼ਗੀਰਦਾਰੀ ਖਤਮ ਹੋਈ, ਰਜਵਾੜਾਸ਼ਾਹੀ ਖਤਮ ਹੋਈ, ਮੁਗਲਾਂ ਦੇ ਰਾਜ ਖਤਮ ਹੋ ਗਏ, ਤਾਂ ਕੀ ਫਿਰ ਇਸ ਭੈੜੀ ਰਸਮ ਨੂੰ ਉਦੋਂ ਬੰਦ ਨਹੀਂ ਸੀ ਕੀਤਾ ਜਾਣਾ ਚਾਹੀਦਾ? ਇਹ ਤਾਂ ਰਸਮ ਉਹਦੇ ਉਸੇ ਟਾਈਮ ਹੀ ਬੰਦ ਹੋ ਜਾਣੀ ਚਾਹੀਦੀ ਸੀ। ਸਗੋਂ ਇਸ ਦਾ ਤਾਂ ਕਦੇ ਵੀ ਕੋਈ ਜ਼ਿਕਰ ਵੀ ਨਹੀਂ ਸੀ ਆਉਣਾ ਚਾਹੀਦਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿ ਕਦੇ ਸਾਡੀਆਂ ਧੀਆਂ ਨਾਲ ਧੱਕਾ ਵੀ ਹੋਇਆ। ਸੋ ਰਾਜਨੀਤਿਕ ਪੱਖ ਇਹ ਚਾਰ ਪੰਜ ਦਲੀਲਾਂ ਦੇ ਅੱਗੇ ਕਮਜ਼ੋਰ ਪੈ ਜਾਂਦਾ ਹੈ। ਹੁਣ ਅਸੀਂ ਦੇਖਦੇ ਹਾਂ ਇਹ ਤੀਆਂ ਦਾ ਸੱਭਿਆਚਾਰਕ ਪੱਖ। ਸੱਭਿਆਚਾਰਕ ਪੱਖ ਵਿੱਚ ਸਭ ਤੋਂ ਪਹਿਲਾਂ ਆਉਂਦਾ ਹੈ ਸਮਾਂ। ਸਮਾਂ ਸਾਵਣ ਦਾ ਮਹੀਨਾ ਹੀ ਕਿਉਂ ਨਿਸ਼ਚਿਤ ਕੀਤਾ ਗਿਆ? ਪੁਰਾਣੇ ਸਮਿਆਂ ਦੇ ਵਿੱਚ ਸਿਰਫ ਤੇ ਸਿਰਫ ਸਾਉਣੀ ਦੀ ਫਸਲ ਹੀ ਹੁੰਦੀ ਸੀ, ਜਿਹੜੀ ਕਿ ਮੀਂਹ ਦੇ ਉੱਤੇ ਨਿਰਭਰ ਕਰਦੀ ਸੀ, ਅਤੇ ਸਾਉਣੀ ਦੀ ਫਸਲ ਬੀਜ ਕੇ ਲੋਕ ਸਾਰੇ ਵਿਹਲੇ ਹੋ ਜਾਂਦੇ ਸਨ ਅਤੇ ਸਵਾਣੀਆਂ ਜਿਹੜੀਆਂ ਸੀਗੀਆਂ ਪਿੰਡ ਦੀਆਂ ਔਰਤਾਂ, ਲੜਕੀਆਂ, ਕਿਉਂਕਿ ਉਹਨਾਂ ਨੂੰ ਖੇਤਾਂ ਵਿੱਚ ਕੰਮ ਕਰਨਾ ਪੈਂਦਾ ਸੀਗਾ ਸੀ, ਸਾਉਣੀ ਦੀ ਫਸਲ ਬੀਜੀ ਜਾਂਦੀ ਸੀ, ਉਹਨਾਂ ਨੂੰ ਰੋਟੀਆਂ ਭੱਤਾ ਲੈ ਕੇ ਵੀ ਜਾਣਾ ਪੈਂਦਾ ਸੀ, ਖੇਤ 'ਚ ਕੰਮ ਵੀ ਕਰਨਾ ਪੈਂਦਾ ਸੀ। ਪਰੰਤੂ ਜਦੋਂ ਇੱਕ ਵਾਰੀ ਫਸਲ ਬੀਜੀ ਜਾਂਦੀ ਸੀ ਤੇ ਉਹ ਹਰੀ ਹੋ ਜਾਂਦੀ ਸੀ, ਤਾਂ ਫਿਰ ਔਰਤਾਂ ਵਿਹਲੀਆਂ ਹੋ ਜਾਂਦੀਆਂ ਸੀ। ਉਹਨਾਂ ਦੇ ਲਈ ਥੋੜ੍ਹਾ ਜਿਹਾ ਸਮਾਂ ਮਿਲ ਜਾਂਦਾ ਸੀ ਕਿ ਉਹ ਇਕੱਠੀਆਂ ਹੋ ਕੇ ਨੱਚਣ ਕੁੱਦਣ, ਅਤੇ ਨਾਲ ਦੀ ਨਾਲ ਕਿਉਂਕਿ ਵਿਆਹੀਆਂ ਕੁੜੀਆਂ ਦੇ ਆਪਣੇ ਘਰਾਂ ਵਿੱਚ ਵੀ ਸਾਉਣੀ ਦੀ ਫਸਲ ਬੀਜੀ ਜਾਂਦੀ ਸੀ, ਉਹ ਵਿਹਲੀਆਂ ਹੋ ਜਾਂਦੀਆਂ ਸਨ ਅਤੇ ਸਹੁਰੇ ਵੀ ਉਹਨਾਂ ਨੂੰ ਛੱਡਣ ਲਈ ਤਿਆਰ ਹੋ ਜਾਂਦੇ ਸੀ ਪੰਦਰਾਂ ਦਿਨ। ਇਸ ਕਰਕੇ ਇਹ ਸਮਾਂ ਸਾਵਣ ਦਾ ਮਹੀਨਾ ਬੜੇ ਸੋਹਣੇ ਤਰੀਕੇ, ਸੁਚੱਜੇ ਤਰੀਕੇ ਨਾਲ ਨਿਸ਼ਚਿਤ ਕੀਤਾ ਗਿਆ। ਅਗਲਾ ਮੁੱਦਾ ਉਹ ਇਹ ਹੈ ਕਿ ਨਵੀਆਂ ਵਿਆਹੀਆਂ ਲੜਕੀਆਂ ਲਈ ਸਹੁਰੇ ਦੇ ਘਰ ਵਿੱਚ ਕੁਝ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਦਾ ਜਾਂਦਿਆਂ ਦਾ ਦਿਲ ਵੀ ਨਹੀਂ ਲੱਗਦਾ। ਇਸ ਕਰਕੇ ਉਹਨਾਂ ਨੂੰ ਕੁਝ ਛੁੱਟੀਆਂ ਦੀ ਜ਼ਰੂਰਤ ਹੁੰਦੀ ਸੀ, ਤੋ ਇਸ ਬਹਾਨੇ ਉਹ ਪੰਦਰਾਂ ਦਿਨ ਦੀਆਂ ਛੁੱਟੀਆਂ ਵੀ ਆਪਣੇ ਪੇਕੇ ਘਰ ਆ ਜਾਂਦੀਆਂ ਸੀ ਅਤੇ ਮੁੜ ਕੇ ਮਾਨਸਿਕ ਰੂਪ ਵਿੱਚ ਤੰਦਰੁਸਤ ਹੋ ਕੇ ਵਾਪਸ ਆਪਣੇ ਸਹੁਰੇ ਘਰ ਪਹੁੰਚਦੀਆਂ ਸੀ। ਅਗਲਾ ਪੁਆਇੰਟ ਉਹ ਇਹ ਹੈ ਕਿ ਸਾਰੀਆਂ ਵਿਆਹੀਆਂ ਲੜਕੀਆਂ ਇਕੱਠੀਆਂ ਹੋ ਕੇ ਆਪਣੇ ਸਹੁਰਿਆਂ ਦੇ ਦੁੱਖ ਸੁੱਖ ਕਰਦੀਆਂ ਸੀ, ਆਪਣੇ ਦੁੱਖ ਸੁਣਾਉਂਦੀਆਂ ਸੀ, ਪਰ ਉਹ ਦੇਖਦੀਆਂ ਕਿ ਛੋਟੇ-ਮੋਟੇ ਦੁੱਖ ਤਾਂ ਸਭ ਨੂੰ ਹੀ ਨੇ, ਮੈਨੂੰ ਕਿਹੜਾ ਇਕੱਲੀ ਨੂੰ ਨੇ। ਇਸ ਕਰਕੇ ਉਹ ਇਸ ਪੱਖੋਂ ਫਿਰ ਦੁਬਾਰਾ ਤੰਦਰੁਸਤ ਹੋ ਜਾਂਦੀਆਂ ਸੀ ਕਿ ਸਹੁਰੇ ਘਰ ਵਿੱਚ ਜਾ ਕੇ ਮਾੜੀਆਂ ਮੋਟੀਆਂ ਸਮੱਸਿਆ ਤਾਂ ਹਰ ਇੱਕ ਨੂੰ ਹੀ ਆਉਂਦੀਆਂ ਨੇ, ਮੈਨੂੰ ਇਕੱਲੀ ਨੂੰ ਨਹੀਂ ਆਉਂਦੀਆਂ। ਸੋ ਉਹ ਮਾਨਸਿਕ ਰੂਪ ਵਿੱਚ ਤੰਦਰੁਸਤ ਹੋ ਕੇ ਆਪਣੇ ਸਹੁਰੇ ਘਰ ਪਹੁੰਚਦੀ ਅਤੇ ਉੱਥੇ ਜਾ ਕੇ ਵੈਲ ਐਡਜਸਟਡ ਹੋ ਜਾਂਦੀ ਅਤੇ ਸਥਾਪਿਤ ਹੋ ਜਾਂਦੀ। ਅਗਲਾ ਪੁਆਇੰਟ ਬਹੁਤ ਸਹਿਜ ਰੂਪ ਵਿੱਚ ਹੀ ਸਾਹਮਣੇ ਆਉਂਦਾ ਹੈ। ਹੁਣ ਜਿਹੜੀਆਂ ਲੜਕੀਆਂ ਦਾ ਤਾਂ ਵਿਆਹ ਹੋ ਗਿਆ, ਚਾਹੇ ਉਹ ਪਿਛਲੇ ਇਸ ਸਾਲ ਹੋਇਆ, ਚਾਹੇ ਪਹਿਲੇ ਦੋ ਸਾਲ, ਚਾਰ ਸਾਲ ਪਹਿਲੇ, ਪੰਜ ਸੱਤ ਸਾਲਾਂ 'ਚ ਹੋਇਆ, ਹੁਣ ਉਹਨਾਂ ਕੋਲ ਤਜਰਬਾ ਹੈ ਵਿਆਹ ਦਾ, ਮੁਸ਼ਕਲਾਂ ਨੂੰ ਸਾਹਮਣਾ ਕਰਨ ਦਾ, ਸਹੁਰਾ ਘਰ ਕੀ ਹੁੰਦਾ ਹੈ, ਸਹੁਰੇ ਘਰ ਕਿਹੋ ਜਿਹੀਆਂ ਸਮੱਸਿਆਵਾਂ ਹੁੰਦੀਆਂ ਹਨ, ਉਹਨਾਂ ਕੋਲ ਤਜਰਬਾ ਹੈ।
ਅਤੇ ਉਹ ਮੁਟਿਆਰਾਂ ਜਿਹੜੀਆਂ ਉਹਨਾਂ ਨਾਲ ਨੱਚਣ ਟੱਪਣ ਜਾਂਦੀਆਂ ਪਿੰਡ ਦੀਆਂ, ਜਿਨ੍ਹਾਂ ਦਾ ਵਿਆਹ ਅਗਲੇ ਸਾਲਾਂ 'ਚ ਹੋਣਾ ਹੈ, ਸੋ ਉਹਨਾਂ ਲਈ ਇਹ ਇੱਕ ਸਹਿਜ ਰੂਪ ਵਿੱਚ ਟ੍ਰੇਨਿੰਗ ਕੈਂਪ ਹੁੰਦਾ ਸੀ। ਤਾਂ ਉਹ ਮੁਟਿਆਰਾਂ ਨੂੰ ਇੱਕ ਟ੍ਰੇਨਿੰਗ ਮਿਲ ਜਾਂਦੀ ਸੀ ਕਿ ਸਹੁਰਾ ਘਰ ਕਿਹੋ ਜਿਹਾ ਹੁੰਦਾ ਹੈ ਅਤੇ ਪਹਿਲੀਆਂ ਵਿਆਹੀਆਂ ਸਾਰੀਆਂ ਸੀਨੀਅਰ ਭੈਣਾਂ ਦੇ ਤੌਰ 'ਤੇ ਕੰਮ ਕਰਦੀਆਂ ਅਤੇ ਸਹਿਜ ਰੂਪ ਵਿੱਚ ਇਹ ਸਿੱਖਿਆ ਉਹਨਾਂ ਨੂੰ ਦਿੱਤੀ ਜਾਂਦੀ। ਜਦੋਂ ਕਿ ਇਹ ਸਿੱਖਿਆ ਜਿਹੜੀ ਹੈ ਕਿਸੇ ਵੀ ਪੱਧਰ 'ਤੇ ਨਾ ਘਰ ਵਿੱਚ ਦਿੱਤੀ ਜਾਂਦੀ ਹੈ, ਨਾ ਉਦੋਂ ਸੰਸਥਾਵਾਂ ਤਾਂ ਹੁੰਦੀਆਂ ਹੀ ਨਹੀਂ ਸੀ ਪੁਰਾਣੇ ਜ਼ਮਾਨਿਆਂ ਵਿੱਚ, ਤਾਂ ਕਿ ਸੰਸਥਾ ਵਿੱਚ ਤਾਂ ਦੇਣੀ ਹੀ ਕੀ ਹੈ। ਅਗਲਾ ਪੁਆਇੰਟ ਹੈ ਉਹ ਇਹ ਹੈ ਕਿ ਕੁਆਰੀਆਂ ਲੜਕੀਆਂ ਨੂੰ ਪਹਿਲਾਂ ਆਪਦੇ ਪੇਕੇ ਘਰ ਵਿੱਚ ਰੋਕ ਟੋਕ ਹੁੰਦੀ ਹੈ। ਕੁੜੀਆਂ ਇੰਝ ਹੱਸਦੀਆਂ ਨਹੀਂ ਹੁੰਦੀਆਂ, ਕੁੜੀਆਂ ਇੰਝ ਲੱਕ ਨਹੀਂ ਮਟਕਾਉਂਦੀਆਂ ਹੁੰਦੀਆਂ, ਕੁੜੀਆਂ ਇੰਝ ਹੱਥਾਂ ਦੇ ਇਸ਼ਾਰੇ ਨਹੀਂ ਕਰਦੀਆਂ ਹੁੰਦੀਆਂ, ਕੁੜੀਆਂ ਤਾੜੀਆਂ ਨਹੀਂ ਮਾਰਦੀਆਂ ਹੁੰਦੀਆਂ, ਬੜੀ ਰੋਕ ਟੋਕ ਹੁੰਦੀ ਹੈ। ਅਤੇ ਜਦੋਂ ਵਿਆਹ ਹੋ ਜਾਂਦਾ, ਸਹੁਰੇ ਘਰ ਜਾ ਕੇ ਤਾਂ ਹੋਰ ਵੀ ਰੋਕ ਟੋਕ ਹੋ ਜਾਂਦੀ ਹੈ, ਉਦੋਂ ਤਾਂ ਘੁੰ ਘੁੰਡ ਵੀ ਕੱਢਣਾ ਜ਼ਰੂਰੀ ਹੋ ਜਾਂਦਾ ਸੀਗਾ। ਅਤੇ ਇਹ ਰੋਕ ਟੋਕ ਦੇ ਵਿੱਚ ਆ ਕੇ ਫਿਰ ਲੜਕੀਆਂ ਮਾਨਸਿਕ ਰੂਪ ਵਿੱਚ ਆਪਣਾ ਸੰਤੁਲਨ ਖੋ ਬੈਠਦੀਆਂ ਸੀ। ਸੋ ਇਸ ਮਾਨਸਿਕ ਸੰਤੁਲਨ ਨੂੰ ਕਾਬੂ ਰੱਖਣ ਦੇ ਲਈ ਉਹਨਾਂ ਨੂੰ ਪੰਦਰਾਂ ਦਿਨ ਹੱਸਣ ਟੱਪਣ ਦੇ ਦਿੱਤੇ ਜਾਂਦੇ ਸੀ। ਹੁਣ ਉਹ ਆਪਣੀ ਮਰਜ਼ੀ ਨਾਲ ਜਿਹੋ ਜਿਹੀਆਂ ਮਰਜ਼ੀ ਬੋਲੀਆਂ ਪਾਉਣ, ਲੱਕ ਹਿਲਾਉਣ, ਹੱਥ ਹਿਲਾਉਣ, ਪੈਰ ਹਿਲਾਉਣ, ਟੱਪਣ, ਨੱਚਣ, ਕੂਕਾਂ ਮਾਰਨ, ਚੀਕਾਂ ਮਾਰਨ, ਕਿਉਂਕਿ ਇਹ ਤੀਆਂ ਪਿੰਡ ਦੇ ਬਾਹਰ ਬਾਹਰ ਕਿਸੇ ਵੱਡੇ ਦਰਖਤ ਦੇ ਥੱਲੇ ਲੱਗਦੀਆਂ ਸੀ। ਅਤੇ ਜਿੰਨਾ ਚਿਰ ਕੁੜੀਆਂ ਗਿੱਧਾ ਪਾਉਂਦੀਆਂ ਘੰਟਾ ਦੋ ਘੰਟਾ, ਓਨਾ ਚਿਰ ਪਿੰਡ ਦੇ ਬੰਦੇ ਰਾਖੀ ਦੇ ਤੌਰ 'ਤੇ ਦੂਰ ਤਾਂ ਬੈਠੇ ਰਹਿੰਦੇ, ਪਰੰਤੂ ਕੋਈ ਜਾ ਕੇ ਉਹਨਾਂ ਨੂੰ ਇਹ ਨਹੀਂ ਸੀ ਰੋਕਦਾ ਕਿ ਕੁੜੀਓ ਤੁਸੀਂ ਇਹੋ ਜਿਹਾ ਖਰੂਦ ਨਾ ਪਾਓ। ਸਗੋਂ ਉਹਨਾਂ ਨੂੰ ਆਜ਼ਾਦੀ ਦਿੱਤੀ ਜਾਂਦੀ ਸੀ ਤਾਂ ਕਿ ਲੜਕੀਆਂ ਜਿਹੜੀਆਂ ਨੇ ਆਪਣੇ ਮਨ ਦੇ ਪਰਚਾਵੇ ਪੂਰੇ ਕਰ ਸਕਣ। ਇੱਕ ਹੋਰ ਜੋ ਬਹੁਤ ਵੱਡਾ ਮੁੱਦਾ ਸੀ ਕਿ ਵਿਆਹੁੰਦੜ ਲੜਕੀਆਂ ਜਿਹੜੀਆਂ ਕਿ ਸੋਲਾਂ, ਸਤਾਰਾਂ, ਅਠਾਰਾਂ ਸਾਲ ਤੱਕ ਆਪਣੇ ਪਿੰਡ ਆਪਣੀਆਂ ਸਹੇਲੀਆਂ ਨਾਲ ਹੀ ਅੱਛਾ ਖੇਡਦੀਆਂ ਰਹਿੰਦੀਆਂ, ਪਰੰਤੂ ਵਿਆਹ ਹੋਣ ਤੋਂ ਬਾਅਦ ਉਹ ਆਪਣੇ ਆਪਣੇ ਘਰ ਚਲੀਆਂ ਜਾਂਦੀਆਂ। ਹੁਣ ਹਰ ਇੱਕ ਦੇ ਘਰ ਵਿੱਚ ਦੁੱਖ ਸੁੱਖ ਅਲੱਗ-ਅਲੱਗ ਸਮਿਆਂ 'ਤੇ ਆਉਂਦੇ ਹਨ ਅਤੇ ਸਾਰੀਆਂ ਕੁੜੀਆਂ ਮੁੜ ਕੇ ਨਹੀਂ ਸੀ ਮਿਲਦੀਆਂ। ਸੋ ਪਿੰਡ ਵਾਲਿਆਂ ਨੇ ਇਹ ਜ਼ਰੂਰ ਸੋਚਿਆ ਹੋਣਾ ਹੈ, ਇਲਾਕੇ ਦੇ ਲੋਕਾਂ ਨੇ ਜ਼ਰੂਰ ਸੋਚਿਆ ਹੋਣਾ ਹੈ ਕਿ ਨਵੀਆਂ ਵਿਆਹੀਆਂ ਕੁੜੀਆਂ, ਕਿਉਂਕਿ ਉਹਨਾਂ ਨੂੰ ਨ- ਆਪਣੀਆਂ ਪੁਰਾਣੀਆਂ ਸਹੇਲੀਆਂ ਦੀ ਯਾਦ ਤਾਂ ਆਉਂਦੀ ਹੀ ਹੋਵੇਗੀ ਅਤੇ ਉਹ ਇੱਕ ਦੂਜੇ ਨਾਲ ਆਪਣਾ ਦੁੱਖ ਸੁੱਖ ਵੀ ਸਾਂਝਾ ਕਰਨਗੀਆਂ। ਇਸ ਕਰਕੇ ਉਹਨਾਂ ਨੂੰ ਮਿਲਣ ਦਾ ਇੱਕ ਨਿਸ਼ਚਿਤ ਮੌਕਾ ਦੇਣਾ ਇਹ ਤੀਆਂ ਦਾ ਹੀ ਮੌਕਾ ਬਣਦਾ ਸੀ ਅਤੇ ਉਹਨਾਂ ਨੇ ਇਹਨਾਂ ਨੂੰ ਇਕੱਠੇ ਕਰਨ ਦੇ ਲਈ ਇਹ ਮੌਕਾ ਦਿੱਤਾ। ਇਸ ਮੌਕੇ ਇੱਕ ਹੋਰ ਛੋਟੀ ਜਿਹੀ ਰਸਮ ਜਿਸ ਨੂੰ ਸੰਧਾਰਾ ਕਹਿੰਦੇ ਨੇ, ਗਿਫਟ, ਜਿਹੜੇ ਕਿ ਗਿਫਟ ਦਿੱਤੇ ਜਾਂਦੇ ਨੇ। ਹੁਣ ਜਦੋਂ ਲੜਕੀ ਸਹੁਰੇ ਘਰ ਤੋਂ ਪੇਕੇ ਘਰ ਆਉਂਦੀ ਹੈ ਤੇ ਪੰਦਰਾਂ ਵੀਹ ਦਿਨ ਇੱਥੇ ਰਹਿੰਦੀ ਹੈ, ਤਾਂ ਉਸ ਦੇ ਸਹੁਰਿਆਂ ਵੱਲੋਂ ਸੰਧਾਰਾ, ਕੁਝ ਚੀਜ਼ਾਂ ਖਾਣ ਪੀਣ ਦੀਆਂ, ਕੁਝ ਕੱਪੜਾ, ਚੁੰਨੀ ਜ਼ਰੂਰ ਆਉਂਦਾ ਲੜਕੀ ਵਾਸਤੇ। ਹੁਣ ਲੜਕੀ ਆਪਣੇ ਗਲੀ ਗੁਆਂਢ ਵਿੱਚ ਆਪਣੀਆਂ ਸਹੇਲੀਆਂ ਨੂੰ ਜ਼ਰੂਰ ਦੱਸਦੀ ਹੈ ਕਿ ਦੇਖੋ, ਮੇਰੇ ਸਹੁਰੇ ਘਰ ਤੋਂ ਇਹ ਚੀਜ਼ਾਂ ਆਈਆਂ ਨੇ, ਇਸ ਕਰਕੇ ਮੈਂ ਉੱਥੇ ਪੂਰੀ ਤਰ੍ਹਾਂ ਖੁਸ਼ ਹਾਂ ਅਤੇ ਮੈਂ ਉੱਥੇ ਸਥਾਪਿਤ ਹੋ ਚੁੱਕੀ ਹਾਂ ਅਤੇ ਮੈਨੂੰ ਕੋਈ ਚਿੰਤਾ ਨਹੀਂ ਹੈ, ਹੁਣ ਮੈਂ ਉਹਨਾਂ ਦੇ ਪਰਿਵਾਰ ਦੀ ਮੈਂਬਰ ਬਣ ਗਈ ਹਾਂ।
ਅਤੇ ਇਸ ਤਰ੍ਹਾਂ ਜਦੋਂ ਪੇਕਿਆਂ ਤੋਂ ਜਾਂਦੀ ਹੈ, ਫਿਰ ਪੇਕਿਆਂ ਵਾਲੇ ਕੁਝ ਨਾ ਕੁਝ ਸੰਧਾਰਾ ਦਿੰਦੇ ਨੇ, ਕੋਈ ਸੂਟ, ਕੋਈ ਚੁੰਨੀ, ਕੋਈ ਬਿਸਕੁਟ ਵਗੈਰਾ ਜ਼ਰੂਰ ਦਿੰਦੇ ਨੇ। ਇਹ ਉਹ ਅੱਗੇ ਜਾ ਕੇ ਸਹੁਰੇ ਜਾ ਕੇ ਦਿਖਾਉਂਦੀ ਹੈ, ਫਿਰ ਉੱਥੇ ਵੀ ਦੱਸਦੀ ਹੈ ਕਿ ਮੇਰਾ ਵਿਆਹ ਹੋ ਗਿਆ, ਇਹਦਾ ਮਤਲਬ ਇਹ ਨਹੀਂ ਕਿ ਮੈਂ ਬੇਗਾਨਾ ਧਨ ਹਾਂ, ਮੈਨੂੰ ਅੱਜ ਵੀ ਮੇਰੇ ਪੇਕੇ ਘਰ ਵਿੱਚ ਵੀ ਓਨੀ ਹੀ ਇੱਜ਼ਤ ਮਿਲਦੀ ਹੈ। ਤਾਂ ਉਹ ਲੜਕੀ ਜਿਹੜੀ ਕਦੇ ਸੁਣਦੀ ਹੁੰਦੀ ਸੀ ਤੂੰ ਬੇਗਾਨਾ ਧਨ ਹੈ, ਅਤੇ ਸਹੁਰੀ ਜਾ ਕੇ ਸੁਣਦੀ ਸੀ ਤੂੰ ਬੇਗਾਨੇ ਘਰ ਦੀ ਹੈ, ਅਤੇ ਹੁਣ ਉਹ ਸੋਚਦੀ ਹੈ ਕਿ ਸੱਚਮੁੱਚ ਉਹ ਦੋ ਘਰਾਂ ਦੀ ਰਾਣੀ ਹੈ। ਅਤੇ ਉਸ ਨੂੰ ਇਹ ਪੁਆਇੰਟ ਜਿਹੜੇ ਸੀਗੇ ਇਹਨਾਂ ਦੇ ਮਾਨਸਿਕ ਰੂਪ ਵਿੱਚ ਤਿਆਰ ਕਰਦੇ ਸੀ ਕਿ ਸਹੁਰਾ ਘਰ ਹੀ ਉਸ ਦਾ ਘਰ ਹੈ ਅਤੇ ਉਹ ਉੱਥੇ ਚੰਗੀ ਤਰ੍ਹਾਂ ਸਥਾਪਿਤ ਹੋ ਜਾਂਦੀ ਸੀ। ਅਗਲਾ ਪੁਆਇੰਟ ਜੋ ਸਾਹਮਣੇ ਆਉਂਦਾ ਹੈ ਕਿ ਪਤੀ ਪਤਨੀ ਜਿਹੜੇ ਕਿ ਨਵੇਂ ਵਿਆਹੇ ਨੇ, ਉਹਨਾਂ ਲਈ ਪੰਦਰਾਂ ਵੀਹ ਦਿਨ ਦਾ ਗੈਪ, ਇੱਕ ਦੂਜੇ ਤੋਂ ਦੂਰੀ ਬਣਾਉਣੀ ਮਾਨਸਿਕ ਰੂਪ ਵਿੱਚ ਬੜੀ ਜ਼ਰੂਰੀ ਸੀ। ਅਤੇ ਪੰਦਰਾਂ ਦਿਨ ਤੋਂ ਬਾਅਦ ਜੇ ਉਹ ਮਿਲਦੇ ਸੀ ਤਾਂ ਉਹਨਾਂ ਦੇ ਪਿਆਰ ਵਿੱਚ ਵਾਧਾ ਹੁੰਦਾ ਸੀ, ਸਤਿਕਾਰ ਵਿੱਚ ਵਾਧਾ ਹੁੰਦਾ, ਉਹਨਾਂ ਦੀ ਵਿਆਹੁਤਾ ਜ਼ਿੰਦਗੀ ਦਾ ਸਥਾਪਿਤ ਹੋਣਾ ਉਹਦੇ ਵਾਸਤੇ ਬੜਾ ਜ਼ਰੂਰੀ ਸੀ। ਹਾਂ, punjab ਵਿੱਚ ਤੀਆਂ ਨੂੰ ਧੱਕਾ ਜ਼ਰੂਰ ਲੱਗਿਆ। ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਛਿਆਨਵੇਂ, ਸਤਾਨਵੇਂ, ਅਠਾਨਵੇਂ ਤੱਕ ਕਿਸੇ ਵੀ ਪਿੰਡ ਵਿੱਚ ਕੋਈ ਤੀਆਂ ਨਹੀਂ ਮਨਾਈਆਂ ਗਈਆਂ। ਉਹ ਅਜਿਹਾ ਸਮਾਂ ਸੀ ਜਦੋਂ ਤੀਆਂ ਨਾ ਲੱਗਣ ਕਰਕੇ ਇੱਕ ਪੀੜ੍ਹੀ ਦੇ ਗੀਤ, ਇੱਕ ਪੀੜ੍ਹੀ ਦੇ ਨਾਚ, ਇੱਕ ਪੀੜ੍ਹੀ ਦੇ ਡਾਂਸ ਦੂਜੀ ਪੀੜ੍ਹੀ ਨੂੰ ਟਰਾਂਸਫਰ ਨਹੀਂ ਹੋ ਸਕੇ, ਦਿੱਤੇ ਨਹੀਂ ਜਾ ਸਕੇ। ਇਸ ਕਰਕੇ ਅੱਜ ਕੱਲ੍ਹ ਦੀਆਂ ਲੜਕੀਆਂ ਉਹ ਅਜਿਹੀਆਂ ਬੋਲੀਆਂ ਨਹੀਂ ਪਾ ਸਕਦੀਆਂ ਜਿਹੜੀਆਂ ਕਿ ਪੁਰਾਣੀਆਂ ਲੜਕੀਆਂ ਤੇ ਔਰਤਾਂ ਪਾਉਂਦੀਆਂ ਹੁੰਦੀਆਂ ਸੀ। ਅੱਜ ਤੀਆਂ ਦਾ ਸਰੂਪ ਤਾਂ ਜ਼ਰੂਰ ਬਦਲ ਗਿਆ, ਕਿਉਂਕਿ ਪੁਰਾਣੀਆਂ ਬੋਲੀਆਂ ਉਹਨਾਂ ਨੂੰ ਘੱਟ ਆਉਂਦੀਆਂ ਨੇ ਅਤੇ ਨਾ ਉਹ ਪਾ ਸਕਦੀਆਂ ਨੇ, ਨਾ ਉਹ ਜਿਹੇ ਤਮਾਸ਼ੇ ਕਰ ਸਕਦੀਆਂ ਨੇ। ਤਾਂ ਅੱਜ ਇਹਦਾ ਸਰੂਪ ਬਦਲ ਗਿਆ ਕਿ ਡੀਜੇ ਤੇ ਗੀਤ ਲਾਓ ਅਤੇ ਉਸ ਤੇ ਹੀ ਡਾਂਸ ਕਰੋ। ਪਰ ਇਸ ਦੇ ਵਿੱਚ ਇਹ ਥੋੜ੍ਹੀ ਗਿਰਾਵਟ ਜ਼ਰੂਰ ਹੈਗੀ ਹੈ ਤੀਆਂ ਦੇ ਵਿੱਚ ਕਿ ਗੰਦੇ ਗਾਣੇ ਦੇ ਉੱਤੇ ਡਾਂਸ ਕਰਨਾ ਇਹ ਸਾਡਾ ਸੱਭਿਆਚਾਰ ਦਾ ਹਿੱਸਾ ਨਹੀਂ ਹੈ। ਹਾਂ, ਤੀਆਂ ਵਾਸਤੇ ਕੁੜੀਆਂ ਦਾ ਮਿਲਣਾ ਗਿਲਣਾ ਇਹਦਾ ਪੱਖ ਭਾਰੂ ਹੈ, ਰਾਜਨੀਤਿਕ ਪੱਖ ਤੋਂ ਸੱਭਿਆਚਾਰਕ ਪੱਖ ਭਾਰੂ ਹੋ ਜਾਂਦਾ ਹੈ, ਕਿਉਂਕਿ ਸਾਡੇ ਸਮਾਜ ਨੂੰ ਇੱਕ ਮਾਨਸਿਕ ਸੰਤੁਲਨ ਦੀ ਲੋੜ ਹੈ। ਘਰਾਂ ਦੇ ਵਿੱਚ ਤਲਾਕ ਨਹੀਂ ਹੋਣੇ ਚਾਹੀਦੇ। ਜਿਨ੍ਹਾਂ ਸਮਿਆਂ ਵਿੱਚ ਤੀਆਂ ਨਹੀਂ ਲੱਗੀਆਂ, ਤਲਾਕਾਂ ਦੀ ਗਿਣਤੀ ਵੱਧਦੀ ਗਈ। ਪਰੰਤੂ ਤੀਆਂ ਇੱਕ ਮਾਨਸਿਕ ਸੰਤੁਲਨ ਬਣਾਉਣ ਵਾਸਤੇ ਸਾਡੇ ਸਮਾਜ ਦੀਆਂ ਲੜਕੀਆਂ ਬੇਟੀਆਂ ਵਾਸਤੇ ਬੜਾ ਜ਼ਰੂਰੀ ਹੈ। ਸੋ ਜੇਕਰ ਅਸੀਂ ਸਾਰੀ ਬਹਿਸ ਦਾ ਇੱਕ ਰਿਜ਼ਲਟ ਕੱਢਣਾ ਹੋਵੇ, ਨਤੀਜਾ ਕੱਢਣਾ ਹੋਵੇ, ਤਾਂ ਇਹ ਨਤੀਜਾ ਅਸਲ ਵਿੱਚ ਲੋਕਾਂ ਨੇ ਕੱਢਣਾ ਹੈ। ਹਾਂ, ਰਾਜਨੀਤਿਕ ਪਹਿਲੂ ਵਾਲੇ ਵਿਅਕਤੀਆਂ ਨੂੰ ਜਿਹੜੇ ਤੀਆਂ ਦਾ ਵਿਰੋਧ ਕਰਦੇ ਹਨ, ਉਹਨਾਂ ਦਾ ਪੱਖ ਸਹੀ ਹੋ ਸਕਦਾ ਹੈ ਅਤੇ ਉਹਨਾਂ ਨੂੰ ਸਬੂਤ ਦੇਣਾ ਚਾਹੀਦਾ ਹੈ ਕਿ ਇਤਿਹਾਸ ਵਿੱਚ ਕਿੱਥੇ ਦਰਜ ਹੈ ਕਿ ਜਦੋਂ punjab ਦੀਆਂ ਧੀਆਂ ਭੈਣਾਂ ਨੂੰ ਜ਼ਗੀਰਦਾਰ, ਰਜਵਾੜੇ ਜਾਂ ਮੁਗਲਾਂ ਦੇ ਅਹਿਲਕਾਰ ਚੁੱਕ ਕੇ ਲੈ ਜਾਂਦੇ ਸੀ, ਚੋਣ ਕਰਕੇ ਲੈ ਜਾਂਦੇ ਸੀ। ਇਹਦਾ ਰੈਫਰੈਂਸ ਬੜਾ ਜ਼ਰੂਰੀ ਹੈ ਅਤੇ ਇਸ ਤੇ ਵੀ ਵਿਚਾਰ ਹੋਣਾ ਚਾਹੀਦਾ ਹੈ। ਸੋ ਤੀਆਂ ਦੇ ਵਿਸ਼ਲੇਸ਼ਣ ਨੂੰ ਅਸੀਂ ਦਰਸ਼ਕਾਂ ਉੱਤੇ ਛੱਡਦੇ ਹਾਂ ਕਿ ਕੀ ਤੁਸੀਂ ਇਸ ਦੇ ਰਾਜਨੀਤਿਕ ਪੱਖ ਨੂੰ ਭਾਰੂ ਮੰਨਦੇ ਹੋ, ਤੀਆਂ ਦਾ ਵਿਰੋਧ ਕਰਦੇ ਹੋ, ਜਾਂ ਤੁਸੀਂ ਤੀਆਂ ਦੇ ਹੱਕ ਵਿੱਚ ਖੜ੍ਹਦੇ ਹੋ। ਇਹ ਹੁਣ ਦਰਸ਼ਕਾਂ ਦੇ ਉੱਪਰ ਨਿਰਭਰ ਕਰਦਾ ਹੈ।